ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਸੜਕ ਹਾਦਸਿਆਂ 'ਚ ਜਾਣ ਵਾਲੀਆਂ ਜਾਨਾਂ ਬਚਾਉਣ ਦੇ ਲਈ ਬਣਾਈ ਗਈ S S F ਦੇ ਸ਼ਾਨਦਾਰ ਨਤੀਜੇ ਸਾਹਮਣੇ ਆ ਰਹੇ ਨੇ ਤੇ ਨਿਤ ਦਿਨ ਹੀ ਲੋਕਾਂ ਦੀਆਂ ਕੀਮਤੀ ਜਾਨਾਂ ਨੂੰ ਬਚਾਇਆ ਜਾ ਰਿਹਾ ਹੈ। ਤੇ ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਜਲਾਲਾਬਾਦ ਤੋਂ, ਜਿੱਥੇ ਕਿ S S F ਦੀ ਟੀਮ ਦੇ ਵੱਲੋਂ ਇੱਕ ਬਜ਼ੁਰਗ ਜੋੜੇ ਦੀ ਜਾਨ ਬਚਾਈ ਗਈ ਹੈ।
ਟੀਮ ਨੂੰ ਜੀ, S S F team ਨੂੰ ਇਤਲਾਹ ਮਿਲੀ ਸੀ ਵੀ ਇੱਕ ਬਜ਼ੁਰਗ ਜੋੜਾ ਮਿਲਖਰਾਜ ਸਨ of Jammu Ram ਤੇ ਉਹਦੀ ਪਤਨੀ ਸ਼ਾਰਦਾ ਦੇਵੀ ਪਤਨੀ ਜੰਮੂ ਰਾਮ ਵਾਸੀ ਸਲੇਮ ਸ਼ਾਹ ਫਾਜ਼ਿਲਕਾ ਜੀ, ਉਹ ਘਰਦਿਆਂ ਨਾਲ ਘਰੇਲੂ ਮਨਮੁਟਾਵ ਹੋਣ ਕਰਕੇ ਤੇ ਨਹਿਰ ਛਾਲ ਮਾਰਨ ਆਇਆ ਜੀ। ਸਾਨੂੰ ਇਤਲਾਹ ਮਿਲਣ ਤੇ ਜੀ ਸਾਡੀ ਟੀਮ ਨੇ ਮੌਕੇ ਤੇ ਗਏ ਜੀ, ਉਹਨਾਂ ਨੇ ਨਹਿਰ ਛਾਲ ਮਾਰਤੀ ਸੀ। ਅਸੀਂ ਲੋਕਾਂ ਰਾਹਗੀਰਾਂ ਦੀ ਮਦਦ ਨਾਲ ਉਹਨਾਂ ਦੋਵਾਂ ਨੂੰ ਕੱਢ ਕੇ ਉੱਥੋਂ ਨਹਿਰ ਚੋਂ ਤੇ ਉਹਨਾਂ ਦੇ ਢਿੱਡ ਚੋਂ ਪਾਣੀ ਵਗੈਰਾ ਸਾਡੀ ਟੀਮ ਨੇ ਕੱਢ ਕੇ ਤੇ ਫਸਟ ਏਡ ਦੇ ਕੇ ਤੇ ਹਸਪਤਾਲ ਦਾਖਲ ਕਰਾਇਆ ਜੀ। ਸਾਡੀ ਟੀਮ ਦੇ ਇੰਚਾਰਜ ਸੀ ਜੀ ਏਐਸਆਈ ਚਰਨ ਸਿੰਘ ਤੇ ਮੁੰਡਿਆਂ ਦੇ ਨਾਂ ਸੀ ਸਰ ਮਨਦੀਪ ਸਿੰਘ, ਸੁਨੀਲ ਕੁਮਾਰ ਤੇ ਲੜਕੀ ਸੀ ਜੀ ਜੋਤੀ ਦੇਵੀ, ਇੱਕ ਲੜਕੀ ਸਰ ਕਿਰਨਦੀਪ ਕੌਰ ਸੀ। ਇਹਨਾਂ ਨੇ ਉਹਨਾਂ ਨੂੰ ਸਰ ਹਸਪਤਾਲ ਦਾਖਲ ਕਰਾਇਆ ਜੀ। ਹਸਪਤਾਲ ਤੋਂ ਵੀ ਅਸੀਂ ਫੋਨ ਕਰਕੇ ਪੁੱਛ ਲਿਆ ਸਰ, ਉਹ ਠੀਕ ਠਾਕ ਆ ਜੀ, ਉਹ ਛੁੱਟੀ ਲੈ ਕੇ ਘਰੇ ਚਲੇ ਗਏ ਜੀ।
ਤੇ ਸਰ, ਇਹਨਾਂ ਵੱਲੋਂ ਕਿਸ ਵਹੀਕਲ ਤੇ ਆਏ? ਇਹਨਾਂ ਕੋਲੋਂ ਕੋਈ ਸਮਾਨ ਵਗੈਰਾ ਵੀ ਮਿਲਿਆ ਜੀ?
ਹਾਂਜੀ ਸਰ, ਇਹ ਨਾ ਸਕੂਟੀ ਜਿਹੜੀ ਹੁੰਦੀ ਹੈ ਜੀ, ਉਹਦੇ ਤੇ ਆਏ ਸੀ ਘਰੋਂ ਤੇ ਇਹਨਾਂ ਕੋਲ ਇੱਕ ਮੋਬਾਈਲ ਮਿਲਿਆ ਜੀ, ਸਕੂਟੀ ਮਿਲੀ ਹੈ ਤੇ ਇਹ ਜੋ ਵੀ ਸਾਰਾ ਸਮਾਨ ਸੀ ਸਰ, ਸਕੂਟੀ ਤੇ ਮੋਬਾਈਲ ਵਗੈਰਾ ਜਾਂ ਕੋਈ ਪੈਸਾ, ਇਹ ਅਸੀਂ ਸਰ ਆਪਣੇ ਥਾਣੇ ਵਾਲੀ ਟੀਮ ਨੂੰ ਦੇਤਾ ਸਰ, ਨਾਲ ਸਾਡੇ ਉਹਨਾਂ।
ਸਰ, ਇਹ ਦੱਸਿਆ ਜਾ ਰਿਹਾ ਕਿ ਇਸ ਜਿਹੜਾ ਬਜ਼ੁਰਗ ਆ, ਉਸ ਵੱਲੋਂ ਪਹਿਲਾਂ ਵੀ ਯਤਨ ਕੀਤਾ ਗਿਆ ਹੈ ਆਤਮ ਹੱਤਿਆ ਕਰਨ ਦਾ।
ਹਾਂਜੀ ਸਰ, ਇਹ ਪਹਿਲਾਂ ਵੀ ਮਿਲਖਰਾਜ ਸਨ of Jammu Ram ਆਤਮ ਹੱਤਿਆ ਕਰਨ ਆਇਆ ਸੀ ਜੀ ਤੇ ਸਾਡੀ ਟੀਮ ਨੇ ਇਹਨੂੰ ਮਤਲਬ ਕਿ ਸਮਝਾ ਬੁਝਾ ਕੇ ਘਰੇ ਛੱਡ ਕੇ ਆਂਦਾ ਸੀ ਜੀ। ਪਹਿਲਾਂ ਵੀ ਇਹ ਆਤਮ ਹੱਤਿਆ ਦੀ ਕੋਸ਼ਿਸ਼ ਕਰਦਾ ਸੀ, ਅਸੀਂ ਬਚਾਇਆ ਸੀ ਸਰ ਇਹਨੂੰ।
ਆਤਮ ਹੱਤਿਆ ਦੇ ਕੋਈ ਕਾਰਨ ਪਤਾ ਲੱਗਾ ਜੀ?
ਬਸ ਘਰੇਲੂ ਝਗੜਾ ਹੀ ਹੈ ਜੀ, ਮਾੜਾ ਮੋਟਾ ਮਨ ਮੁਟਾਵ ਜਿਵੇਂ ਘਰਾਂ 'ਚ ਹੁੰਦਾ ਜੀ, ਹੋਰ ਕੋਈ ਖਾਸ ਕਾਰਨ ਨਹੀਂ ਜੀ ਇਹਦਾ।
ਸਰ, ਜਿਹੜੀ ਤੁਹਾਡੀ ਟੀਮ ਆ ਫਾਜ਼ਿਲਕਾ ਮਲੋਟ ਰੋਡ ਤੇ, ਇਸ ਵੱਲੋਂ ਹੁਣ ਤੱਕ ਕਿੰਨੀਆਂ ਕੁ ਜਾਨਾਂ ਬਚਾਈਆਂ ਜਾ ਚੁੱਕੀਆਂ ਜਾਂ ਆਤਮ ਹੱਤਿਆ ਦੇ ਕਿੰਨੇ ਕੁ ਲੋਕਾਂ ਨੂੰ ਜਿਹੜਾ ਬਚਾਇਆ?
ਹਾਂਜੀ। ਸਰ, ਬਹੁਤ ਜ਼ਿਆਦਾ ਜਾਨਾਂ ਬਚਾਈਆਂ ਜੀ। ਪਹਿਲਾਂ ਤਾਂ ਸਾਡੇ ਯਾਦ ਹੁੰਦਾ ਸੀ, ਹੁਣ ਇੰਨੀਆਂ ਜ਼ਿਆਦਾ ਹੋ ਗਈਆਂ ਵੀ ਇਹਨਾਂ ਦੀ ਗਿਣਤੀ ਹੁਣ ਕੋਈ ਨਹੀਂ ਗੀ, ਅਣਗਿਣਤੀ ਹੈ ਜੀ।
ਦੱਸ ਦਈਏ ਕਿ ਪੰਜਾਬ ਦੇ ਵਿੱਚ ਸੜਕ ਹਾਦਸਿਆਂ ਨੂੰ ਰੋਕਣ ਦੇ ਲਈ ਸੜਕ ਸੁਰੱਖਿਆ ਫੋਰਸ ਦਾ ਗਠਨ ਕੀਤਾ ਗਿਆ ਹੈ ਤੇ ਇਸ ਫੋਰਸ ਦੀ ਵਰਦੀ ਆਮ ਪੁਲਿਸ ਤੋਂ ਵੱਖਰੀ ਹੈ। Jagbani ਟੀਵੀ ਦੇ ਲਈ ਜਲਾਲਾਬਾਦ ਤੋਂ ਆਦਰਸ਼ ਜੋਸਨ ਦੀ ਰਿਪੋਰਟ।